ਮੇਰਾ ਨਾਮ ਰਮਨ ਸਲਾਰੀਆ ਜੀ ਔਰ ਮੇਰਾ ਪਿੰਡ ਜੰਗਲ ਅ ਅਗਰ ਬੈਕਗ੍ਰਾਉਂਡ ਦੀ ਗੱਲ ਕਰੋ ਤੇ ਮੈਂ ਇੰਜੀਨੀਅਰਿੰਗ ਕੀਤੀ ਉਸ ਤੋਂ ਬਾਅਦ ਮੈਂ ਐਜ਼ ਅ ਸਿਵਲ ਇੰਜੀਨੀਅਰ ਦਿੱਲੀ ਮੈਟਰੋਸ ਜੌਬ ਕੀਤਾ ਤਕਰੀਬਨ 14-15 ਸਾਲ ਮੈਂ ਉੱਥੇ ਜੌਬ ਕੀਤੀ ਹੈ ਉਸ ਤੋਂ ਬਾਅਦ ਮੈਂ ਪਿਛਲੇ ਕੋਈ 6-7 ਸਾਲ ਤੋਂ ਤਕਰੀਬਨ ਫੁੱਲ ਮਤਲਬ ਕਿ ਫੁੱਲ ਫਲੈਜ ਕਹਿ ਸਕਦੇ ਹੋ ਕਿ ਖੇਤੀਚਾਗਾ ਤੇ ਜਿਹੜਾ ਮੈਂ ਸ਼ੁਰੂ ਕੀਤਾ ਸੀਗਾ ਆਪਾਂ ਸ਼ੁਰੂ ਕੀਤਾ ਸੀਗਾ ਡ੍ਰੈਗਨ ਫਰੂਟ ਤੋਂ ਠੀਕ ਹੈ ਜੀ ਉਹ ਸਾਡਾ ਸੈਟਅਪ ਇੱਕ ਡ੍ਰੈਗਨ ਫਰੂਟ ਦਾ ਉਸ ਤੋਂ ਇਲਾਵਾ ਫਿਰ ਆਪਾਂ ਸਟਾਰਟ ਕੀਤਾ ਸੀ ਸਟਰਾਬੇਰੀ ਸਟਰਾਬੇਰੀ ਕਰ ਰਹੇ ਹਾਂ ਕੋਈ ਆਪਾਂ ਤਿੰਨ ਕਿੱਕੜ ਸਟਰਾਬੇਰੀ ਕਰ ਰਹੇ ਹਾਂ ਇਸ ਤੋਂ ਇਲਾਵਾ ਇਹ ਹਦਵਾਲਾ ਵਾਟਰਮੈਲਨ ਹੈ ਖਰਬੂਜਾ ਹੈ ਪਿਆਜ਼ ਲੱਗਾ ਸੀ ਕੋਈ ਸਵਾਰ ਕੋਈ ਤਿੰਨ ਕਿੱਕੜ ਪਿਆਜ਼ ਲੱਗਾ ਐਵੇਂ ਹਰ ਸਾਲ ਮਤਲਬ ਕਿ ਆਪਾਂ ਕਣਕ ਝੋਨੇ ਦਾ ਰਕਵਾ ਘਟਾਣੇ ਆਂ ਔਰ ਮਤਲਬ ਕਿ ਇਹਦੇ ਚ ਫਰੂਟਸ ਜਾਂ ਵੈਜੀਟੇਬਲ ਚ ਕੁਝ ਚੀਜ਼ਾਂ ਮਤਲਬ ਕਿ ਰਕਵਾ ਹਰ ਸਾਲ ਵੜਾ ਇਹ ਵੱਧ ਜਾਂਦਾ ਕਿ ਮੇਰੇ ਜਿਹੜੇ ਮਦਰ ਜਾਂ ਫਾਦਰ ਨੇ ਉਹ 70 ਪਲਸ ਨੇ ਉਹ ਪਿੰਡ ਚ ਰਹਾਰੇ ਸੀ ਕਿ ਮੈਂ ਉੱਥੇ ਰਹੇ ਰਹੇ ਸੀਗਾ ਤੇ ਨੈਚੁਰਲ ਇਹ ਕਿ ਥੋੜਾ ਇੱਕ ਏਜ ਆ ਕੇ ਮਤਲਬ ਕਿ ਤੁਹਾਨੂੰ ਹਮਦਾਕ ਵੀ ਆਪਾਂ ਪਿੱਛੇ ਵਾਪਸ ਮੋੜਨਾ ਮਤਲਬ ਕਿ ਉਹ ਇੱਥੇ ਰਹਿ ਰਹੇ ਨੇ ਮੈਂ ਉੱਥੇ ਰਹਿ ਰਿਹਾ ਹਾਂ ਕਿ ਤਾਲਮੇਲ ਪ੍ਰੋਪਰ ਬਣ ਨਹੀਂ ਪੰਦਾ ਤੇ ਜੇ ਇੱਥੇ ਆਣਾ ਤੇ ਆਪਾਂ ਇੱਥੇ ਆ ਕੇ ਕਿਹੜਾ ਕੰਮ ਕਰੀਏ ਜਿਸ ਦੇ ਨਾਲ ਮਤਲਬ ਕਿ ਸਾਨੂੰ ਜਿਹੜੀ ਆਪਣੀ ਜੌਬ ਦੇ ਕੰਪੈਰੀਟਿਵ ਤੁਹਾਨੂੰ ਇਨਕਮ ਨੈਚੁਰਲ ਇਹ ਵੀ ਚਹੀਦੀ ਹੈਗੀ ਹੈ ਤੇ ਉਹਦੇ ਲਈ ਫਿਰ ਆਪਾਂ ਮਤਲਬ ਕਿ ਕੀ ਕੀਤਾ ਵੀ ਜਿਹੜੀ ਫਰੂਟ ਦੀ ਫਾਰਮਿੰਗ ਕਰਨਾ ਸ਼ੁਰੂ ਕੀਤੀ ਔਰ ਸਭ ਤੋਂ ਪਹਿਲੇ ਆਪਾਂ ਡ੍ਰੈਗਨ ਫਰੂਟ ਤੋਂ ਸ਼ੁਰੂ ਕੀਤਾ ਜਿਹਦੇ ਚੋਂ ਵੀ ਸਾਨੂੰ ਇੱਕ ਅੱਛੀ ਇਨਕਮ ਮਿਲ ਜਾਂਦੀ ਹੈ ਮਤਲਬ ਕਿ ਇੱਕ ਸਿੱਖਣ ਦੀ ਤੁਹਾਡੀ ਇੱਛਾ ਸ਼ਕਤੀ ਹੋਣੀ ਚਾਹੀਦੀ ਵੀ ਤੁਸੀਂ ਕਰਨਾ ਕੀ ਹੈ ਮਤਲਬ ਕੋਈ ਵੀ ਚੀਜ਼ ਹੈਗੀ ਆ ਵੀ ਹੁਣ ਜਿਵੇਂ ਕਿ ਸਾਡੇ ਪੰਜਾਬ ਚ ਯੂਨੀਵਰਸਿਟੀਆਂ ਨੇ ਪੰਜਾਬ ਦੇ ਗਿਲਚੀ ਯੂਨੀਵਰਸਿਟੀ ਹੈ ਉੱਥੇ ਬੜੇ ਅੱਛੇ ਸਾਇੰਟਿਸਟ ਹੈਗੇ ਆ ਮਤਲਬ ਤੁਸੀਂ ਸੁਣਨਾ ਨਾ ਰਸਤਾ ਕਰੋ ਤੁਸੀਂ ਉਹਨਾਂ ਨਾਲ ਜਾ ਕੇ ਮਿਲੋ ਉਹ ਤੁਹਾਨੂੰ ਕਾਫੀ ਚੀਜ਼ਾਂ ਦਾ ਗਾਈਡ ਕਰਦੇ ਆ ਮਦਦ ਕਰਦੇ ਆ ਇਸ ਤੋਂ ਇਲਾਵਾ ਪੰਜਾਬ ਹਾਰਟੀਕਲਚਰ ਡਿਪਾਰਟਮੈਂਟ ਆ ਐਗਰੀਕਲਚਰ ਡਿਪਾਰਟਮੈਂਟ ਆ ਮਤਲਬ ਕਿ ਤੁਸੀਂ ਜਾ ਕੇ ਰਾਫਤਾ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸੁਣੋ ਕੁਝ ਪ੍ਰਾਈਵੇਟ ਸੈਕਟਰ ਜਿਹੜੇ ਅੱਛੇ ਫਾਰਮ ਆ ਜਿਹੜੇ ਅੱਜ ਦੇ ਦਿਨ ਚ ਕਾਮਯਾਬ ਨੇ ਉਹਨਾਂ ਦੇ ਫਾਰਮ ਵਿਜ਼ਿਟ ਕਰੋ ਉਹਨਾਂ ਨੂੰ ਮਿਲੋ ਉਹਨਾਂ ਤੋਂ ਸਿੱਖੋ ਜਿਹੜੀ ਚੀਜ਼ ਮਤਲਬ ਆ ਕੇ ਆਪਣੇ ਖੇਤਾਂ 'ਚ ਅਪਲਾਈ ਕਰੋ ਅਗਰ ਤੁਸੀਂ ਉਹਨੂੰ ਉਸ ਚੀਜ਼ ਨੂੰ ਕਰਦੇ ਹੋ ਤਾਂ ਤੇ ਨੇਚਰਲੀ ਇੱਕ ਅੱਛਾ ਰਿਜ਼ਲਟ ਆਨਕੇ ਹਦਵਾਨੀ ਸਾਡੇ ਕੋਲ ਹਦਵਾਨੇ ਦੀਆਂ ਤਿੰਨ ਵੈਰਾਈਟੀਆਂ ਨੇ ਅ ਮਤਲਬ ਕਿ ਇੱਕ ਜਿਹੜਾ ਬਾਹਰੋਂ ਹਰਾ ਹੈ ਉਹ ਅੰਦਰੋਂ ਲਾਲ ਹੈ ਇੱਕ ਬਾਹਰੋਂ ਪੀਲਾ ਹੁੰਦਾ ਹੈ ਉਹ ਅੰਦਰੋਂ ਲਾਲ ਹੁੰਦਾ ਹੈ ਇੱਕ ਬਾਹਰੋਂ ਆਪਣਾ ਆਪਣਾ ਹਰਾ ਗਿਆ ਕਾਲਾ ਹੁੰਦਾ ਔਰ ਅੰਦਰੋਂ ਪੀਲਾ ਹੁੰਦਾ ਇਹ ਤਿੰਨ ਵੈਰਾਈਟੀਆਂ ਨੇ ਜਿਹਨੂੰ ਆਪਾਂ ਇੱਕ ਨੂੰ ਜੰਨਤ ਇੱਕ ਅਰੂਹੀ ਹੈ ਔਰ ਇੱਕ ਵਿਸ਼ਾਲਾ ਹੈ ਤੇ ਇਹ ਤਿੰਨੇ ਖਾਨ ਚ ਕਾਫੀ ਜ਼ਿਆਦਾ ਮਿੱਠੀਆਂ ਔਰ ਤੁਸੀਂ ਦੇਖਿਆ ਵੀ ਆ ਆਪਾਂ ਖਾ ਕੇ ਦੇਖਿਆ ਕਿ ਅੱਛੇ ਜੋਸੀ ਵੈਰਾਈਟੀਆਂ ਹੁੰਦੀਆਂ ਸੀਡ ਕੱਟ ਹੁੰਦੇ ਇਸ ਕਰਕੇ ਕਸਟਮਰ ਇਹਨਾਂ ਨੂੰ ਕਾਫੀ ਜ਼ਿਆਦਾ ਪਸੰਦ ਕਰਦਾ ਮਿਹਨਤ ਦੇਖੋ ਆਪਣਾ ਆਪਣਾ ਇੱਕ ਸੋਚਣ ਦਾ ਤਰੀਕਾ ਹੈ ਉਹਦੇ 'ਚ ਵੀ ਤੁਹਾਨੂੰ ਮਤਲਬ ਕਿ ਜੋਬ ਜਿਹੜੀ ਪ੍ਰਾਈਵੇਟ ਸੈਕਟਰ ਚ 8 ਤੋਂ 10 ਘੰਟੇ ਮਿਨੀਮਮ ਤੁਹਾਨੂੰ ਟਾਈਮ ਦੇਣਾ ਪੈਂਦਾ ਜੀ ਉੱਥੇ ਤੁਹਾਨੂੰ ਟਾਈਮ ਦੇਣੇ ਪਾਣਾ ਹੁਣ ਇੱਥੇ ਵੀ ਆ ਇੱਥੇ ਤੁਹਾਨੂੰ ਫਰੀडम ਕੀ ਹੈ ਕਿ ਤੁਸੀਂ ਆਜ਼ਾਦ ਤੁਸੀਂ ਅਗਰ ਹੁਣ ਤੋਂ ਉਪਰ ਦਾ ਸਮਾਨਤ ਸਵੇਰੇ ਜਲਦੀ ਆ ਕੇ ਕੰਮ ਕਰ ਸਕਦੇ ਹੋ ਸ਼ਾਮ ਨੂੰ ਕੰਮ ਕਰ ਸਕਦੇ ਹੋ ਮਿਹਨਤ ਤੁਹਾਨੂੰ ਜੌਬ ਉੱਥੇ ਵੀ ਕਰਨੀ ਪੈਣੀ ਹੈ ਇੱਥੇ ਵੀ ਕਰਨੀ ਪਣੀ ਹੈ ਤੇ ਜਿਹੜਾ ਇਹ ਤੰਦਾ ਮਤਲਬ ਕਿ ਥੋੜੀ ਹਾਰਡਵਰਕ ਜਿਹਨੂੰ ਆਪਾਂ ਕਹਿੰਦੇ ਆ ਜਿਆਦਾ ਮਿਹਨਤ ਤਾਂ ਕਰਨੀ ਪੈਣੀ ਹੈ ਜਿਆਦਾ ਮਿਹਨਤ ਜਿਲ ਕਰੋਗੇ ਤਾਂ ਨੇਚਰਲ ਰਿਜ਼ਲਟ ਅੱਛੇ ਆਉਂਦੇ ਆ ਤੁਹਾਨੂੰ ਵੈਸੇ ਅੱਛਾ ਲੱਗਦਾ ਅਸੀਂ ਵੀ ਕਰ ਰਹੇ ਹਾਂ ਔਰ ਪੰਜਾਬ ਦੇ ਬੜੇ ਕਾਮਯਾਬ ਕਿਸਾਨ ਹੈ ਕਿ ਜਿਹੜੇ ਵੀ ਇੱਥੋਂ ਮਾਲ ਪੰਜਾਬ ਚੋਂ ਬਾਹਰਲੇ ਮੁਲਕਾਂ ਚ ਭੇਜ ਰਹੇ ਨੇ ਬੜੀ ਐਗਜ਼ਾਮਪਲ ਅਗਰ ਨਾਮ ਲਾਵਾਂਗੇ ਤਾਂ ਕਾਫੀ ਨਾਮ ਆਉਂਦੇ ਹੈ ਤੇ ਅ ਜਿਹੜੇ ਲੋਕ ਆ ਉਹਨਾਂ ਨੂੰ ਆਪਣਾ ਆਈਡਲ ਮੰਨੀ ਕਿ ਜਿਹੜੇ ਕਾਮਯਾਬ ਨੇ ਹੁਣ ਅਸੀਂ ਵੀ ਮਤਲਬ ਕੁਝ ਜ਼ਾਇਦਾ ਕਈ ਫਾਰਮ ਨੇ ਕਿ ਸਾਡੇ ਨੇੜੇ ਤੇੜੇ ਵੀ ਆ ਗਏ ਨੇ ਮਤਲਬ ਪੂਰੇ ਪੰਜਾਬ ਚ ਆ ਗਏ ਨੇ ਉਹ ਕਿਵੇਂ ਕਾਮਯਾਬ ਨੇ ਉਹ ਵੀ ਤਾਂ ਕਰ ਹੀ ਰਹੀ ਹੈ ਨਾ ਆ ਉਹਨਾਂ ਨੂੰ ਦੇਖੀਏ ਜੀ ਹੁਣ ਉਹਦੇ ਚ ਕੀ ਹੁੰਦਾ ਵੀ ਆਪਾਂ ਡਾਇਰੈਕਟ ਮਾਰਕੀਟਿੰਗ ਕਰਦੇ ਜਦੋਂ ਆਹ ਚੀਜ਼ ਸੋਦਾ ਟੋਟੇ ਆ ਤੁਸੀਂ ਇੱਥੇ ਵੇਚੋਗੇ ਤੇ ਕੁਦਰਤੀ ਗੱਲ ਹੈ ਕਿ ਜਿਹੜਾ ਵਿਚੋਂ ਆੜਤੀ ਨੂੰ ਪੈਸੇ ਜਾਣੇ ਆ ਜਾਂ ਮਤਲਬ ਕਿ ਮਿਡਲਮੈਨ ਵੇਚੇਗਾ ਜਾਂ ਮਤਲਬ ਕਿ ਜਿਹੜਾ ਤੁਹਾਡਾ ਮੰਡੀ ਦੇ ਖਰਚੇ ਆ ਗੱਡੀ ਦਾ ਕਰਾਇਆ ਪੈਕਿੰਗ ਦਾ ਖਰਚਾ ਉਹ ਸਾਰੇ ਵਚਨਗੇ ਤੁਸੀਂ ਡਾਇਰੈਕਟ ਸੇਲ ਕਰਦੇ ਹੋ ਤੁਹਾਨੂੰ ਉੱਥੋਂ ਕਿਹ ਗੁਣਾ ਜਾਂਦਾ ਇਹ ਚ ਫਾਇਦਾ ਮਿਲੇਗਾ ਦੂਜੀ ਚੀਜ਼ ਇਹ ਵੀ ਹੈ ਕਿ ਪਿਓ ਅਸੀਂ ਕਿਸਾਨ ਸਾਰੇ ਹੀ ਇੱਕ ਚੀਜ਼ ਗਵਾਵਾਂਗੇ ਉਹ ਵੀ ਫਾਇਦੇਮੰਦ ਨਹੀਂ ਹੋਏਗਾ ਥੋੜਾ ਜਿਹਾ ਸਾਨੂੰ ਇਹ ਵੀ ਸੋਚਣਾ ਪਏਗਾ ਕਿ ਅਸੀਂ ਜਿਹੜੇ ਚੀਜ਼ਾਂ ਸਾਡੇ ਪੰਜਾਬ 'ਚ ਘੱਟ ਨੇ ਅਸੀਂ ਬਾਹਰੋਂ ਮੰਗਵਾ ਰਹੇ ਹਾਂ ਕਿਉਂ ਨਾ ਥੋੜੀ-ਥੋੜੀ 1 ਕੜੇ ਕੜੇ 2-2 ਕੜੇ ਚੀਜ਼ਾਂ ਉਹ ਉਗਾਈਏ ਉਹਨਾਂ ਨੂੰ ਵੇਚੀਏ ਤੇ ਸਾਨੂੰ ਮੁਨਾਫਾ ਨੈਚੁਰਲ ਇਹ ਜ਼ਿਆਦਾ ਹੀ ਹੋਏਗਾ